Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਪਹਿਲਾਂ ਤਾਂ ਇਹ ਦੱਸੋ ਵੀ ਦਿੱਲੀ ਦੇ ਵਿੱਚ ਰੇਖਾ ਗੁਪਤਾ ਨੂੰ ਚੀਫ ਮਿਨਿਸਟਰ ਬਣਾ ਦਿੱਤਾ ਤੇ 5 ਸਿੱਖ ਐਮਐਲਏਜ਼ ਦੇ ਵਿੱਚੋਂ ਮਨਜਿੰਦਰ ਸਿੰਘ ਸਿਰਸਾ ਤੋਂ ਬਿਨਾਂ ਹੋਰ ਵੀ ਕਿਸੇ ਨੂੰ ਕੋਈ ਕੈਬਨਿਟ ਪੋਜੀਸ਼ਨ ਮਿਲੀ?
ਥਿੰਦ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਬਿਲਕੁਲ ਬੜੀ ਮਹੱਤਵਪੂਰਨ ਅੱਜ ਦੀ ਖਬਰ ਆ। ਰੇਖਾ ਗੁਪਤਾ ਨੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ, ਦਿੱਲੀ ਦੀ ਸੀਐਮ ਦੇ ਤੌਰ ਦੇ ਉੱਤੇ ਸਹੁੰ ਚੁੱਕ ਲਈ ਹੈ ਤੇ 6 ਹੋਰ ਕੈਬਨਿਟ ਮੰਤਰੀ ਬਣੇ ਆ। ਯਾਨੀ ਕਿ ਕੁੱਲ 7 ਨੇ ਸਹੁੰ ਚੁੱਕੀ ਆ ਤੇ ਮੁੱਖ ਮੰਤਰੀ ਸਮੇਤ ਕੁੱਲ 7 ਜਾਣੇ ਆ। ਉਹਦੇ ਵਿੱਚ ਸਰਦਾਰ ਸਿੱਖ ਭਾਈਚਾਰੇ ਦੇ ਵਿੱਚੋਂ ਇੱਕੋ ਹੀ ਆ, ਮਨਜਿੰਦਰ ਸਿੰਘ ਸਿਰਸਾ, ਤੇ 8 ਮਹਿਕਮੇ ਜਿਹੜੇ ਉਹ ਰੇਖਾ ਗੁਪਤਾ ਦੇ ਕੋਲੇ ਆ। ਬਾਲ ਕਲਿਆਣ, ਜਨ ਸੰਪਰਕ ਤੇ ਪਤਾ ਲੱਗਾ ਜੀ ਆਬਕਾਰੀ ਡਿਪਾਰਟਮੈਂਟ, ਕੁਝ ਹੋਰ ਮਹਿਕਮੇ ਜਿਹੜੇ ਇਹਨਾਂ ਦੇ ਕੋਲੇ ਆ ਤੇ ਵਿਜੀਲੈਂਸ ਡਿਪਾਰਟਮੈਂਟ ਵੀ ਇਹਨਾਂ ਦੇ ਕੋਲੇ ਆ। ਜਿਹੜੇ ਪ੍ਰਵੇਸ਼ ਵਰਮਾ ਡਿਪਟੀ ਸੀਐਮ ਬਣੇ ਆ, ਇਹਨਾਂ ਦੇ ਕੋਲੇ ਪੀਡਬਲਯੂਡੀ ਡਿਪਾਰਟਮੈਂਟ ਆ, ਜਲ ਵਿਭਾਗ ਆ, ਸਿੰਚਾਈ, ਹੜ੍ਹ ਵਿਭਾਗ ਆ, ਹੜ੍ਹਾਂ ਨੂੰ ਰੋਕਣ ਵਾਲਾ, ਗੁਰਦੁਆਰਾ ਚੋਣਾਂ ਵਾਲਾ ਵਿਭਾਗ ਇਹਨਾਂ ਦੇ ਕੋਲੇ ਆ। ਆਸ਼ੀਸ਼ ਸੂਦ ਆ ਜਿਹੜੇ ਉਹ ਮੰਤਰੀ ਬਣੇ, ਇਹਨਾਂ ਦੇ ਕੋਲੇ ਗ੍ਰਹਿ, ਬਿਜਲੀ, ਸ਼ਹਿਰੀ ਵਿਕਾਸ, ਉੱਚ ਤੇ ਤਕਨੀਕੀ ਸਿੱਖਿਆ ਮਹਿਕਮੇ ਇਹਨਾਂ ਦੇ ਕੋਲੇ ਆ। ਮਨਜਿੰਦਰ ਸਿੰਘ ਸਿਰਸਾ ਜਿਹੜੇ ਇਹ ਰਜੌਰੀ ਗਾਰਡਨ ਤੋਂ ਜਿੱਤੇ ਆ, 52 ਸਾਲ ਦੇ ਹੈਗੇ, ਇਹਨਾਂ ਦੇ ਕੋਲੇ ਇੰਡਸਟਰੀ ਡਿਪਾਰਟਮੈਂਟ ਆ, ਵਣ ਤੇ ਵਾਤਾਵਰਨ ਮਹਿਕਮਾ, ਪਲੈਨਿੰਗ ਵਾਲਾ ਜਿਹੜਾ ਮਹਿਕਮਾ ਇਹਨਾਂ ਦੇ ਕੋਲੇ ਆ। ਰਵਿੰਦਰ ਇੰਦਰਾਜ ਸਿੰਘ ਆ ਜਿਹੜੇ, ਇਹਨਾਂ ਦੇ ਕੋਲੇ ਸਮਾਜ ਕਲਿਆਣ, ਐਸਸੀ ਐਸਟੀ ਤੇ ਸਹਿਕਾਰਤਾ ਡਿਪਾਰਟਮੈਂਟ ਆ। ਇਹ ਬਵਾਨਾ ਸੀਟ ਤੋਂ ਜਿੱਤੇ ਆ ਤੇ 50 ਸਾਲ ਇਹਨਾਂ ਦੀ ਉਮਰ ਹੈਗੀ ਆ। ਕਪਿਲ ਮਿਸ਼ਰਾ ਮੰਤਰੀ ਬਣਾਏ ਗਏ ਆ, ਇਹਨਾਂ ਨੇ ਸਹੁੰ ਚੁੱਕੀ ਆ। ਕਾਨੂੰਨ ਤੇ ਨਿਆਂ ਮਹਿਕਮਾ ਇਹਨਾਂ ਦੇ ਕੋਲੇ, ਰੁਜ਼ਗਾਰ, ਕਲਾ, ਸੱਭਿਆਚਾਰ ਤੇ ਸੈਰ ਸਪਾਟਾ ਵਿਭਾਗ ਇਹਨਾਂ ਦੇ ਕੋਲੇ ਆ। ਕਰਾਵਲ ਨਗਰ ਸੀਟ ਤੋਂ ਇਹ ਵਿਧਾਇਕ ਬਣੇ ਆ। ਪੰਕਜ ਕੁਮਾਰ ਸਿੰਘ ਇਹ ਮੰਤਰੀ ਬਣੇ ਆ, 48 ਸਾਲ ਦੀ ਉਮਰ ਆ ਤੇ ਵਿਕਾਸਪੁਰੀ ਤੋਂ ਜਿੱਤੇ ਆ ਤੇ ਵਿਭਾਗ ਇਹਨਾਂ ਦੇ ਕੋਲੇ ਹੈਗੇ ਜੀ ਸਿਹਤ, ਆਵਾਜਾਈ ਤੇ ਸੂਚਨਾ ਡਿਪਾਰਟਮੈਂਟ। ਸੋ ਇਹਨਾਂ ਦੇ ਕੋਲੇ ਇਹ ਆ। ਸੋ ਜਦੋਂ ਇਹ ਕੈਬਨਿਟ ਦੀ ਸਹੁੰ ਚੁੱਕ ਲਈ, ਉਸ ਤੋਂ ਬਾਅਦ ਇਹ ਸਾਰੇ ਦੇ ਸਾਰੇ ਗਏ ਜੀ ਯਮੁਨਾ ਨਦੀ ਤੇ। ਯਮੁਨਾ ਦੇ ਕੰਢੇ ਦੇ ਉੱਤੇ ਜਾ ਕੇ ਇਹਨਾਂ ਨੇ ਆਰਤੀ ਕੀਤੀ ਆ ਤੇ ਇਹ ਗੱਲ ਕਹੀ ਆ ਵੀ ਯਮੁਨਾ ਦੇ ਕੰਢੇ ਦੇ ਉੱਤੇ ਹੀ ਪਹਿਲੀ ਕੈਬਨਿਟ ਦੀ ਮੀਟਿੰਗ ਹੋਊਗੀ। ਅਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਯਮੁਨਾ ਨੂੰ ਸਾਫ਼ ਕਰਨ ਦਾ ਪਹਿਲਾ ਮੁੱਦਾ ਚੁੱਕਿਆ ਸੀ ਤੇ ਅਸੀਂ ਉਹਦੇ ਆਧਾਰ ਦੇ ਉੱਤੇ ਕੰਮ ਕਰਾਂਗੇ ਜੀ।
ਤੇ ਬਾਕੀ ਗਿਆਨੀ ਹਰਪ੍ਰੀਤ ਸਿੰਘ ਨੇ ਮੋਰਚਾ ਖੋਲ੍ਹ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਦੇ ਖਿਲਾਫ, ਕਹਿੰਦੇ ਇਹ ਟਸਲ ਬੜੀ ਭੈੜੀ ਰਹੇਗੀ।
ਹਾਂ ਬਿਲਕੁਲ ਜੀ, ਲੱਗਦਾ ਤਾਂ ਮੈਨੂੰ ਵੀ ਟਸਲ ਭੈੜੀ ਰਹੂਗੀ ਜਿਸ ਤਰੀਕੇ ਦੇ ਨਾਲ ਇਹ ਮੋਰਚਾ ਖੁੱਲਿਆ। ਪਰ ਮੈਂ ਨਾ ਕਦੇ ਕਦੇ ਇਹ ਵੀ ਸੋਚਦਾ ਜੀ ਕਿ ਇਹ ਨਾ ਸਾਡੇ ਪੰਜਾਬ ਦੀ ਆਪਣੇ ਦੀ ਸਿਆਸਤ ਦੇ ਵਿੱਚ ਇੱਕ ਅਜੀਬ ਜਿਹਾ ਵਰਤਾਰਾ ਵਾਪਰ ਰਿਹਾ, ਕਿਉਂਕਿ ਕੋਈ ਕਿਸੇ ਦੇ ਖਿਲਾਫ ਬੋਲੀ ਜਾਂਦਾ, ਉਹ ਕਿਸੇ ਦੇ ਖਿਲਾਫ ਬੋਲੀ ਜਾਂਦਾ। ਸਿੱਟਾ ਉਹਦੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਨਿਕਲੂਗਾ ਇਸ ਮਾਮਲੇ ਦੇ ਉੱਤੇ। ਹੁਣ ਤੁਸੀਂ ਦੇਖੋ ਵੀ ਇਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਲਾਂਭੇ ਕਰ ਦਿੱਤੇ ਗਏ, ਗਿਆਨੀ ਰਘਬੀਰ ਸਿੰਘ ਨਾਰਾਜ਼ ਚੱਲਦੇ ਆ, ਐਡਵੋਕੇਟ ਧਾਮੀ ਨੇ ਅਸਤੀਫਾ ਦਿੱਤਾ, 7 ਮੈਂਬਰੀ ਕਮੇਟੀ ਸੀ ਮੈਂਬਰਸ਼ਿਪ ਦੇ ਲਈ, ਉਹਦੇ ਵਿੱਚੋਂ 2 ਮੈਂਬਰ ਕਿਰ ਗਏ ਆ, 5 ਰਹਿ ਗਏ ਆ।
ਜਿਹੜੇ ਹੈਗੇ ਜੀ ਸੁਧਾਰ ਲਹਿਰ ਵਾਲੇ, ਉਹ ਆਪਦਾ ਮਸਲਾ ਖੜਾ ਕਰੀ ਬੈਠੇ ਆ, ਬਾਕੀ ਕਈਆਂ ਦੇ ਮਸਲੇ ਆਪਦੇ ਆ। ਸਾਡੇ ਇਹ ਮਸਲੇ ਹੀ ਨਹੀਂ ਕਦੇ ਮੁੱਕ ਸਕਦੇ। ਇੱਕ ਮਸਲਾ ਮੁੱਕਦਾ, ਦੂਜਾ ਮਸਲਾ ਆ ਜਾਂਦਾ, ਦੂਜਾ ਮਸਲਾ ਮੁੱਕਦਾ, ਤੀਜਾ ਮਸਲਾ ਆ ਜਾਂਦਾ। ਪਰ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਵੀ ਕੱਲੇ ਕੱਲੇ ਪਿੰਡ ਦੇ ਵਿੱਚੋਂ ਚੰਗੀ ਜਵਾਨੀ ਸਾਹਮਣੇ ਆਵੇ। ਉਹਨਾਂ ਨੇ ਕਿਹਾ ਜੀ ਜ਼ਰੂਰੀ ਨਹੀਂ ਕਿ 5-7 ਬੰਦੇ ਹੀ ਸਾਰੇ ਪੰਥ ਦੀ ਗੱਲ ਕਰਨ, ਨਵੀਂ ਪੀੜ੍ਹੀ ਆਉਣੀ ਚਾਹੀਦੀ ਆ। ਸੋ ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਭਾਈ ਬੀਤੇ ਦੇ ਵਿੱਚ ਸਿਰਫ ਇੱਕੋ ਹੀ ਬੰਦਾ ਨਹੀਂਗਾ ਵੀ ਭਾਈ ਉਹਨੇ ਹੀ ਆਹ ਕੁਛ ਕਰਨਾ ਹੈਗਾ, ਜੋ ਜੋ ਕੁਝ ਹੁਣ ਤੱਕ ਸਾਹਮਣੇ ਆਇਆ ਵੀ ਬਾਦਲ ਪਰਿਵਾਰ ਨੇ, ਆਜੋ ਆਪਾਂ ਇਹਨਾਂ ਨੂੰ ਪਰੇ ਕਰਕੇ ਤੇ ਅੱਗੇ ਵਧਣਾ ਚਾਹੀਦਾ ਜੀ।
ਮੈਂ ਉਹੀ ਅਰਜ਼ ਕਰ ਰਿਹਾ ਸੀ ਵੀ ਜਿਹੜੀ ਵੱਖ-ਵੱਖ ਮੁਹਾਜ਼ ਖੁੱਲ੍ਹੇ ਨੇ, ਜਿਵੇਂ ਆਪ ਜੀ ਨੇ ਫਰਮਾਇਆ, ਉਹਦੇ 'ਚ ਨੁਕਸਾਨ ਤਾਂ ਮੇਰਾ ਖਿਆਲ ਹੈ ਸੁਖਬੀਰ ਸਿੰਘ ਬਾਦਲ ਦਾ ਹੀ ਹੋ ਰਿਹਾ ਇਹ 'ਚ।
ਹਾਂ ਬਿਲਕੁਲ ਜੀ, ਸੁਖਬੀਰ ਸਿੰਘ ਬਾਦਲ ਦਾ ਹੋਰਾਂ ਤਾਂ ਹੋ ਹੀ ਰਿਹਾ ਜੀ, ਕਿਉਂਕਿ ਦੇਖੋ ਇਹਨਾਂ ਨੇ ਤਾਂ ਇਹ ਵੀ ਗੱਲ ਕਹੀ ਸੀ ਨਾ ਪਿਛਲੇ ਦਿਨੀ ਕਿ ਅਸੀਂ 1 ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਕਰਨੀ ਆ। ਇਸ ਹਾਲਾਤ ਦੇ ਵਿੱਚ ਤਾਂ ਨਵੇਂ ਪ੍ਰਧਾਨ ਦੀ ਚੋਣ ਵੀ ਨਹੀਂ ਹੋ ਸਕਦੀ ਜੀ। ਇਸ ਹਾਲਾਤ ਦੇ ਵਿੱਚ ਨਵੇਂ ਪ੍ਰਧਾਨ ਦੀ ਚੋਣ ਕਿਵੇਂ ਹੋਊਗੀ? ਇਹ ਕਹਿੰਦੇ ਜੀ ਅਸੀਂ ਤਾਂ ਮੈਂਬਰਸ਼ਿਪ ਭਰਤੀ ਵਾਲੀ ਕਮਾਲ ਕਰਤੀ ਆ। ਜਦੋਂ ਦੂਜੇ ਪਾਸੇ ਨੂੰ ਵੇਹਨੇ ਆ, ਉਹ ਕਹਿੰਦੇ ਜੀ ਕਿਹੜੀ ਕਮਾਲ ਹੋ ਗਈ ਹੈ, ਭਰਤੀ ਤਾਂ ਹੋਈ ਨਹੀਂ ਗੀ ਕੋਈ, 10 ਰੁਪਏ ਦੀ ਪਰਚੀ ਆਪਦੀ ਮਰਜ਼ੀ ਮੁਤਾਬਕ ਸਾਰਾ ਕੁਝ ਕਰੀ ਗਏ ਆ। ਸੋ ਇਹ ਇੱਕ ਸ਼ਸ਼ੋਪੰਜ ਹੀ ਚੱਲਦੀ ਆ। ਵੈਸੇ ਅੱਜ ਉਹ ਤਰੀਕ ਆ ਜਿਹੜੇ ਦਿਨ ਨੂੰ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਸਮਾਪਤ ਹੋਣੀ ਸੀ। ਹੁਣ ਅੱਜ ਦੀ ਤਰੀਕ ਤੱਕ ਇਹ ਕਿਹੜਾ ਅੰਕੜਾ ਪੇਸ਼ ਕਰਦੇ ਕੁਝ ਕਹਿ ਨਹੀਂ ਸਕਦੇ, ਤੇ 1 ਮਾਰਚ ਨੂੰ ਪ੍ਰਧਾਨ ਕੌਣ ਬਣਦਾ ਇਹ ਸਮਾਂ ਦੱਸੂਗਾ ਜੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪਬਲਿਕ 'ਚ ਸੇ ਕਿੰਨੀ ਕੁ ਹੈ ਇਹ ਤੇ ਮੈਨੂੰ ਪਤਾ ਨਹੀਂ, ਤੁਹਾਨੂੰ ਪਤਾ ਹੋਏਗਾ, ਲੇਕਿਨ ਜਿਹੜੀ ਉਹ ਗੱਲ ਕਰ ਰਹੇ ਨੇ, ਗੱਲ ਤਾਂ ਪੂਰੀ ਉਹ ਕਾਮਨ ਸੈਂਸ ਦੀ ਸੈਂਸੀਬਲ ਗੱਲ ਕਰ ਰਹੇ ਨੇ।
ਇਹ 'ਚ ਕੋਈ ਦੋ ਰਾਏ ਨਹੀਂ। ਦੇਖੋ ਉਹ ਪੜ੍ਹੇ ਲਿਖੇ ਬੰਦੇ ਆ, PhD ਕੀਤੀ ਆ, ਉਹਨਾਂ ਦਾ ਸਤਿਕਾਰ ਹੈਗਾ। ਦੇਖੋ ਵਿਚਾਰਧਾਰਕ ਮਤਭੇਦ ਜਿੰਨੇ ਮਰਜ਼ੀ ਹੋਣ, ਪਰ ਗੱਲ ਇਹ ਵੀ ਉਹਨਾਂ ਦਾ ਜਥੇਦਾਰ ਦੇ ਤੌਰ ਦੇ ਉੱਤੇ ਦਬਦਬਾ ਵੀ ਰਿਹਾ, ਬੋਲ ਬਾਣੀ ਦਾ ਪੱਖੋਂ ਸਲੀਕਾ ਵੀ ਆ, ਜਾਣਕਾਰੀ ਵੀ ਆ, ਤੇ ਬੋਲਣ ਦੇ ਵਿੱਚ ਉਹਨਾਂ ਨੂੰ ਪਤਾ ਵੀ ਹੈ ਵੀ ਕਿਹੜੇ ਮੌਕੇ ਦੇ ਉੱਤੇ ਕਿਹੜੀ ਗੱਲ ਕਰਨੀ ਆ, ਤੇ ਤੱਥਾਂ ਦੀ ਪੇਸ਼ਕਾਰੀ ਕਰਨੀ ਵੀ ਆਉਂਦੀ ਹੈ ਜੀ।
ਸੋ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਇਸ ਤਰ੍ਹਾਂ ਮੋਰਚਾ ਖੋਲ੍ਹੀ ਰੱਖਦੇ ਨੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਨੁਕਸਾਨ ਬਹੁਤ ਹੋ ਜਾਏਗਾ।
ਬਿਲਕੁਲ ਜੀ ਬਿਲਕੁਲ, ਮੈਨੂੰ ਇਸ ਗੱਲ ਦੀ ਆਸ ਹੈ ਵੀ ਜੇਕਰ ਆਹੀ ਕੁਝ ਚੱਲਦਾ ਰਿਹਾ ਤੇ ਨੁਕਸਾਨ ਹੋਰ ਹੋਣਾ ਕਿਹਦਾ ਜੀ? ਨੁਕਸਾਨ ਹੋਣ ਵਾਲੀ ਧਿਰ ਤਾਂ ਇੱਕੋ ਹੀ ਆ ਨਾ, ਕਿਉਂਕਿ ਸਾਰਾ ਕੁਝ ਉਧਰਲੇ ਪਾਸੇ ਹੀ ਪੈਦਾ ਹੋਇਆ, ਤੇ ਨੁਕਸਾਨ ਸਿਰਫ ਤੇ ਸਿਰਫ ਇਹਦੇ ਵਿੱਚ ਬਾਦਲ ਪਰਿਵਾਰ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜੀ।
ਅੱਛਾ, ਟਰੈਵਲ ਏਜੰਟਾਂ ਦੀ ਕਿੰਨੀ ਕੁ ਫੜੋ ਫੜਾਈ ਚਾਲੂ ਆ ਜਿਹੜੇ ਇੱਥੋਂ ਭੜਕ ਕੇ ਗਏ ਨੇ ਜਹਾਜ਼ ਇਲੀਗਲ ਇਮੀਗ੍ਰੈਂਟਸ ਦੇ, ਉਸ ਤੋਂ ਬਾਅਦ ਕੀ ਕੀ ਹੋਇਆ?
ਦੇਖੋ ਜੀ, ਫਿਲਹਾਲ ਤਾਂ ਜਾਣਕਾਰੀ ਇਹੀ ਹੈ ਵੀ ਟਰੈਵਲ ਏਜੰਟਾਂ ਦੀ ਫੜੋ ਫੜਾਈ ਜਾ ਰਹੀ ਆ। ਅੱਜ ਵੀ ਕਈ ਪਰਚੇ ਦਰਜ ਹੋਏ ਆ, ਬੀਤੇ ਦੇ ਵਿੱਚ ਵੀ ਲੰਘੇ ਕੱਲ੍ਹ ਵੀ ਪਰਚੇ ਕਈ ਦਰਜ ਹੋਏ ਆ। ਪਰਚਿਆਂ ਦਾ ਕੰਮ ਲਗਾਤਾਰ ਜਾਰੀ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੁਣ ਇਹ ਪਰਚੇ ਜਿਹੜੇ ਦਰਜ ਹੋ ਰਹੇ, ਇਹ ਪਰਚੇ ਪਰਚੇ ਹੀ ਰਹਿ ਜਾਣਗੇ ਜਾਂ ਉਸ ਤੋਂ ਬਾਅਦ ਜਿਹੜੇ ਏਜੰਟ ਫੜੇ ਗਏ ਉਹਨਾਂ ਨੂੰ ਕੋਈ ਸਖਤ ਸਜ਼ਾਵਾਂ ਵੀ ਹੋਣਗੀਆਂ, ਇਹ ਆਉਣ ਵਾਲੇ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਕਿਉਂਕਿ ਅਸੀਂ ਬੀਤੇ ਦੇ ਵਿੱਚ ਬੜੀ ਵਾਰ ਦੇਖਿਆ ਏਜੰਟਾਂ ਦੇ ਪਰਚੇ ਦਰਜ ਹੋ ਜਾਂਦੇ ਆ, ਪਰ ਉਹ ਗੱਲ ਉੱਥੇ ਜੇ ਖੜੀ ਰਹਿ ਜਾਂਦੀ ਆ, ਗੱਲ ਕਿਸੇ ਤਣ ਪੱਤਣ ਨਹੀਂ ਲੱਗਦੀ ਗੀ। ਐਤਕੀ ਇਹ ਗੱਲ ਤਣ ਪੱਤਣ ਲੱਗੇ ਦੀ ਕਾਮਨਾ ਕਰਦੇ। ਮੈਂ ਨਾ ਅੱਜ ਇੱਕ ਰਿਪੋਰਟ ਪੜ੍ਹੀ ਸਿੰਘ ਸਾਹਿਬ, ਮੈਂ ਬੜਾ ਹੈਰਾਨ ਹੋਇਆ। ਫਿਰੋਜ਼ਪੁਰ ਦੇ ਵਿੱਚ ਇੱਕ ਪਿੰਡ ਆ, ਉੱਥੋਂ ਦਾ ਮੁੰਡਾ ਲਵਲੀ ਆ ਜਿਹੜਾ ਕਿ ਵਾਪਸ ਆਇਆ, ਡਿਪੋਰਟ ਹੋ ਕੇ ਆਇਆ। ਉਹਦੇ ਪਿਓ ਨੇ ਅੱਜ ਰੋ ਰੋ ਕੇ ਗੱਲ ਕਹੀ ਹੈ, ਪਿਆਰਾ ਸਿੰਘ ਬਾਪ ਦਾ ਨਾਂ, ਮੁੰਡੇ ਦੇ ਵੀ ਰੋ ਰੋ ਕੇ ਭੁੱਬਾਂ ਮਾਰ ਮਾਰ ਕੇ ਗੱਲ ਕਹੀ ਆ। ਉਹ ਕਹਿੰਦੇ ਸਾਡੇ ਕੋਲੇ ਸਿਰਫ 2 ਏਕੜ ਜ਼ਮੀਨ ਆ, 2 ਦੀ 2 ਏਕੜ ਜ਼ਮੀਨ ਏਜੰਟ ਨੇ ਆਪਣੇ ਨਾਂ ਦੇ ਉੱਤੇ ਲਵਾ ਲਈ, ਸਾਡੇ ਕੋਲੇ ਪੈਸੇ ਹੈ ਨਹੀਂ। ਕਹਿੰਦੇ ਵੀ ਤੁਸੀਂ ਤਾਂ ਉੱਥੇ ਜਾ ਕੇ ਕਮਾ ਹੀ ਲੈਣੇ ਆ, ਤੁਸੀਂ ਤਾਂ ਦੋਵਾਂ ਕਿੱਲਿਆਂ ਦੇ ਬਣਾ ਲੈਣੇ 20 ਕਿੱਲੇ, ਮੇਰੇ ਨਾਂ ਦੇ ਉੱਤੇ 2 ਏਕੜ ਜ਼ਮੀਨ ਕਰਾ ਦਿਓ, ਬਾਕੀ ਜਿਹੜੇ ਪੈਸੇ ਆ 10-12 ਲੱਖ ਰੁਪਈਆ ਹੋਰ, ਤੇ ਉਹ ਕਹਿੰਦੇ ਜੀ ਉਹ ਤੁਸੀਂ ਮੈਨੂੰ ਕਿਸ਼ਤਾਂ ਦੇ ਵਿੱਚ ਦੇ ਦਿਓ। ਮੁੰਡੇ ਨੂੰ ਭੇਜਤਾ, ਮੁੰਡਾ ਬਾਰਡਰ ਤੋਂ ਵਾਪਸ ਭੇਜਤਾ ਮੈਕਸੀਕੋ ਵਾਲੇ ਬਾਰਡਰ ਤੋਂ। ਇਹ ਕਹਿੰਦੇ ਜੀ ਹੁਣ ਸਾਡੇ ਕੋਲੇ ਖਾਣ ਨੂੰ ਦਾਣੇ ਵੀ ਹੈ ਨਹੀਂਗੇ, ਸਾਡੀ ਜ਼ਮੀਨ ਵੀ ਚਲੀ ਗਈ, ਮੁੰਡਾ ਵੀ ਆ ਗਿਆ। ਮਤਲਬ ਏਜੰਟਾਂ ਨੇ ਆਹ ਕੁਝ ਵੀ ਕੀਤਾ ਹੁਣ ਤੱਕ ਜੀ।
ਅੱਛਾ, ਪਿੰਡ ਕੱਲਰ ਖੇੜਾ ਦੀ ਸਰਪੰਚਣੀ ਦੇ ਪਤੀ ਨੂੰ ਕਿਹਨੇ ਗੋਲੀ ਮਾਰ ਕੇ ਮਾਰ ਦਿੱਤਾ?
ਦੇਖੋ ਜੀ, ਇਹ ਨਾ ਪਿੰਡ ਦੇ ਵਿੱਚ ਹੀ ਸ਼ਰੀਕੇਬਾਜ਼ੀ ਆ। ਤੇ ਜਿਹੜੀ ਪਿੰਡ ਦੀ ਸਰਪੰਚਣੀ ਉਹਦਾ ਨਾਂ ਹੈਗਾ ਜੀ ਪੂਨਮ, ਤੇ ਜਿਹੜਾ ਉਹਦੇ ਘਰ ਵਾਲਾ ਉਹ ਅੱਜ ਪਿੰਡ ਦੇ ਵਿੱਚ ਹੀ ਇੱਕ ਪੰਚਾਇਤ ਹੋਈ ਸੀਗੀ ਤੇ ਪਿੰਡ ਦੇ ਵਿੱਚ ਉੱਥੇ ਥੋੜ੍ਹੀ ਜਿਹੀ ਕੋਈ ਆਰਗੂਮੈਂਟ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ, ਤੇ ਕੋਈ ਗੰਦੇ ਨਾਲੇ ਦੇ ਮਸਲੇ ਦੇ ਉੱਤੇ ਪਿੰਡ ਦੇ ਵਿੱਚ ਪੰਚਾਇਤ ਹੋਈ ਸੀ। ਜਿਹੜੀ ਦੂਜੀ ਧਿਰ ਦਾ ਬੰਦਾ ਉਹ ਆਮ ਆਦਮੀ ਪਾਰਟੀ ਦਾ ਸਮਰਥਕ ਆ, ਉਹਨੇ ਰਿਵਾਲਵਰ ਦੇ ਨਾਲ ਗੋਲੀ ਚਲਾਤੀ ਤੇ ਇਹਦੇ ਸਰਪੰਚਣੀ ਦੇ ਘਰ ਵਾਲੇ ਤੇ ਗੋਲੀ ਵੱਜੀ ਤੇ ਉਹਦੀ ਮੌਤ ਹੋ ਗਈ ਆ। ਅੱਜ ਇਹਨਾਂ ਦੇ ਘਰ ਦੇ ਵਿੱਚ ਰਾਤ ਦੇ ਵੇਲੇ ਵਿਆਹ ਦਾ ਪ੍ਰੋਗਰਾਮ ਵੀ ਸੀਗਾ। ਚਲੋ ਪ੍ਰੋਗਰਾਮ ਵੀ ਆਉਂਦੇ ਜਾਂਦੇ ਰਹਿੰਦੇ ਆ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਦੇਖੋ ਪੰਜਾਬ ਦੇ ਵਿੱਚ ਗੋਲੀ ਚਲਾਉਣਾ, ਬੰਦਾ ਮਾਰ ਦੇਣਾ ਕਿਵੇਂ ਖੇਡ ਬਣੀ ਪਈ ਹੈ ਜੀ।
ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਹੈ, ਕੀ ਸੁਨੇਹਾ ਦਿੱਤਾ ਉਹਨਾਂ ਨੇ?
ਦੇਖੋ ਜੀ, ਡੱਲੇਵਾਲ ਸਾਹਿਬ ਨੇ ਗੱਲ ਕਹੀ ਹੈ ਕਿ ਆਪਾਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ। ਅੱਜ ਉਹਨਾਂ ਨੇ ਵੀਡੀਓ ਸੁਨੇਹਾ ਜਾਰੀ ਕੀਤਾ, ਉਹ ਕਹਿੰਦੇ ਜੀ ਕਿ ਮੇਰੀ ਤੁਹਾਨੂੰ ਬੇਨਤੀ ਹੈ ਕਿ ਭਾਈ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਓ। ਉਹਨਾਂ ਨੇ ਕਿਹਾ ਜੀ ਕਿ ਸਮੇਂ ਦੀ ਲੋੜ ਆ ਸਭ ਧਿਰਾਂ ਇਕੱਠੀਆਂ ਹੋਣ, ਆਪਸੀ ਗਿਲੇ ਸ਼ਿਕਵੇ ਮਿਟਾ ਕੇ ਆਪਾਂ ਨੂੰ ਇੱਕ ਮੰਚ ਦੇ ਉੱਤੇ ਆਉਣਾ ਚਾਹੀਦਾ। ਉਹਨਾਂ ਨੇ ਇਹ ਗੱਲ ਕਹੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਜਿਹੜੀ ਸਭ ਤੋਂ ਵੱਡੀ ਕਿ ਪਰਸੋਂ ਮੀਟਿੰਗ ਹੋਣੀ ਹੈ, ਯਾਨੀ ਕਿ 22 ਤਰੀਕ ਨੂੰ ਕੇਂਦਰ ਦੇ ਮੰਤਰੀਆਂ ਨਾਲ ਫੇਰ ਮੀਟਿੰਗ ਹੋਣੀ ਆ। ਪਿਛਲੀ ਵਾਰ ਦੀ ਜਿਹੜੀ ਮੀਟਿੰਗ ਆ ਉਹ ਸਫਲ ਨਹੀਂ ਸੀ ਹੋਈ, ਉਹਦਾ ਸਿੱਟਾ ਕੋਈ ਨਹੀਂ ਨਿਕਲਿਆ ਸੀ। ਉਹਦਾ ਕਾਰਨ ਇਹ ਵੀ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ ਕੇਂਦਰੀ ਮੰਤਰੀ ਆ, ਖੇਤੀਬਾੜੀ ਮੰਤਰੀ, ਉਹ ਆਏ ਨਹੀਂ ਸੀ, ਉਹਨਾਂ ਦੇ ਪਰਿਵਾਰ ਦੇ ਵਿੱਚ ਵਿਆਹ ਸੀਗਾ, ਘਰ ਦੇ ਵਿੱਚ ਵਿਆਹ ਸੀਗਾ। ਪ੍ਰਹਲਾਦ ਜੋਸ਼ੀ ਆਏ ਸੀਗੇ, ਗੱਲ ਸਿਰੇ ਨਹੀਂ ਸੀ ਲੱਗੀ। ਪਰਸੋਂ ਵਾਲੀ ਮੀਟਿੰਗ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੇ ਵੀ ਆਉਣਾ ਜੀ।
ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਹੁਣ ਕਿਸ ਸਥਿਤੀ 'ਚ ਹੈ?
ਮੰਦੀ ਸਥਿਤੀ ਦੇ ਵਿੱਚ ਇਹ ਜੀ ਦੇਖੋ, ਗੱਲ ਇਹ ਹੈ ਕਿ ਇੱਕ ਤਾਂ ਚਲੋ ਬਾਦਲ ਪਰਿਵਾਰ ਦੇ ਵਿੱਚ ਵਿਆਹ ਦਾ ਸਮਾਗਮ ਵੀ ਸੀਗਾ, ਉਹਨਾਂ ਨੂੰ ਮੁਬਾਰਕਾਂ ਇਸ ਗੱਲ ਦੀਆਂ, ਤਾਂ ਉਧਰਲੇ ਪਾਸੇ ਵੀ ਧਿਆਨ ਹੋਊਗਾ, ਪਰ ਜਿਨ੍ਹਾਂ ਨੇ ਧਿਆਨ ਦੇ ਕੇ ਪਾਰਟੀ ਨੂੰ ਸੰਭਾਲਣਾ, ਬੋਚ ਕੇ ਚੱਲਣਾ, ਉਹਨਾਂ ਦੇ ਕੋਲੋਂ ਸੰਭਲ ਨਹੀਂ ਰਹੀ ਤੇ ਇਸ ਵੇਲੇ ਉਹਨਾਂ ਦਾ ਹਾਲ ਮੰਦੜਾ। ਹੁਣ ਇਹ ਵਕਤ ਦੱਸੂਗਾ ਜੀ, ਆਉਂਦੇ ਇੱਕ ਹਫ਼ਤੇ ਦੇ ਵਿੱਚ ਗੱਲ ਕਲੀਅਰ ਹੋਊਗੀ ਵੀ ਜਿਹੜੀ ਭਰਤੀ ਆ ਉਹਦੇ ਉੱਤੇ ਵਿਵਾਦ ਬੰਦ ਹੁੰਦਾ ਕਿ ਨਹੀਂ। ਜਿਹੜੇ 5 ਮੈਂਬਰ ਰਹਿ ਗਏ, 7 ਦੇ ਵਿੱਚੋਂ 5 ਮੈਂਬਰ ਰਹਿ ਗਏ ਆ ਜਿਨ੍ਹਾਂ ਦੀ ਮੈਂਬਰਸ਼ਿਪ ਭਰਤੀ ਦੇ ਲਈ ਡਿਊਟੀ ਲੱਗੀ ਸੀ, ਤੇ ਉਹਨਾਂ ਨੇ ਵੀ ਅੱਜ ਸਕੱਤਰਤ ਦੇ ਉੱਤੇ ਆਪਣੀ ਚਿੱਠੀ ਦਿੱਤੀ ਆ ਵੀ ਭਾਈ ਆਹ ਹਾਲਾਤ ਆ, ਇਹ ਪ੍ਰਸਥਿਤੀਆਂ ਬਣੀਆਂ, ਸਾਨੂੰ ਕਿਸੇ ਨੇ ਪੁੱਛਿਆ ਨੀਗਾ। ਉਹ ਕਹਿੰਦੇ ਜੀ ਇਹ ਭਰਤੀ ਕੋਈ ਭਰਤੀ ਨਹੀਂ ਹੈਗੀ। ਸੋ ਅਕਾਲੀ ਦਲ ਨੂੰ ਕੁੱਲ ਮਿਲਾ ਕੇ ਚਾਰੇ ਪਾਸੇ ਚੁਣੌਤੀਆਂ ਹੀ ਆ ਤੇ ਪਤਾ ਨਹੀਂ ਕਿਵੇਂ ਇਹਨਾਂ ਚੁਣੌਤੀਆਂ ਦੇ ਵਿੱਚੋਂ ਬਾਹਰ ਨਿਕਲੂਗਾ ਜੀ।
ਲੁਧਿਆਣੇ ਦੀ ਜੇਲ੍ਹ 'ਚ ਇੱਕ ਪਤਨੀ ਆਪਣੇ ਪਤੀ ਦੀ ਮੁਲਾਕਾਤ ਨੂੰ ਜਾਂਦੀ ਆ ਤਾਂ ਉਹਦੇ ਪਰਸ 'ਚੋਂ ਅਫੀਮ ਫੜੀ ਗਈ ਹੈ।
ਹਾਂ ਬਿਲਕੁਲ ਜੀ, ਇਹਦੇ ਕੋਲੋਂ ਨਸ਼ੀਲਾ ਪਾਊਡਰ ਫੜਿਆ ਗਿਆ ਅਸਲ ਦੇ ਵਿੱਚ।
ਅੱਛਾ।
ਇਹਦਾ ਘਰ ਵਾਲਾ ਜਿਹੜਾ ਉਹ ਜੇਲ੍ਹ ਦੇ ਵਿੱਚ ਆ, ਉਹਨੂੰ ਰੱਖਿਆ ਹੋਇਆ ਜੀ ਇੱਥੇ ਜੇਲ੍ਹ ਦੇ ਵਿੱਚ, ਤੇ ਪਤਾ ਲੱਗਾ ਜੀ ਇਹ ਮਿਲਣ ਆਈ ਸੀ ਆਪਦੇ ਘਰ ਵਾਲੇ ਨੂੰ, ਤੇ ਜਦੋਂ ਮਿਲਣ ਆਈ ਹੈ ਤੇ ਉਸ ਤੋਂ ਬਾਅਦ ਇਹ ਘਰ ਵਾਲੇ ਨੂੰ ਕੋਈ ਨਸ਼ੀਲਾ ਪਾਊਡਰ ਦੇਣ ਆਈ ਸੀਗੀ ਵੀ ਨਸ਼ਾ ਨੁਸ਼ਾ ਕਰਦਾ ਹੋਣਾ ਉਹ। ਇਹ ਆਪਣੀਆਂ ਚੱਪਲਾਂ ਦੇ ਵਿੱਚ ਜਿਹੜੇ ਹੁੰਦੇ ਤਲੇ, ਉਹਦੇ ਵਿੱਚ ਥਾਂ ਬਣਾ ਕੇ ਵਿੱਚ ਪੈਕਟ ਲੁਕੋ ਕੇ ਲਿਆਈ ਸੀ। ਇਹਦੀ ਜਦੋਂ ਤਲਾਸ਼ੀ ਲਈ ਤਾਂ ਇਹਦੇ ਕੋਲੋਂ ਵੀ ਨਸ਼ਾ ਬਰਾਮਦ ਹੋਇਆ ਤੇ ਪਤਾ ਲੱਗਾ ਜੀ ਕਿ ਭਾਈ ਹੁਣ ਇਹਦੇ ਉੱਤੇ ਵੀ ਪਰਚਾ ਦਰਜ ਕਰ ਲਿਆ ਗਿਆ NDPS ਦਾ ਜੀ।
ਰਾਜਾ ਵੜਿੰਗ ਕੀ ਕਹਿੰਦੇ ਆ ਕਿ ਨਵੇਂ ਚਿਹਰੇ ਲੈ ਕੇ ਆਉਣੇ ਨੇ ਹੁਣ?
ਚਲੋ ਵਧੀਆ ਗੱਲ ਹੈ ਜੀ, ਦੇਖੋ ਜੇ ਤਾਂ ਸੱਚੀ ਮੁੱਚੀ ਲੈ ਕੇ ਆਉਣ ਤਾਂ ਵਧੀਆ ਗੱਲ ਹੈ। ਵੈਸੇ ਰਾਜਾ ਵੜਿੰਗ ਦੀ ਥਾਂ ਦੇ ਉੱਤੇ ਪਹਿਲਾਂ ਤਾਂ ਪ੍ਰਧਾਨ ਦਾ ਚਿਹਰਾ ਹੋਰ ਆਉਣ ਲੱਗਾ ਜੀ ਬਹੁਤ ਜਲਦ। ਰਾਜਾ ਵੜਿੰਗ ਜਿਹੜੇ ਉਹ ਲੰਮੇ ਸਮੇਂ ਤੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਆ ਤੇ ਹੋਰ ਵੱਖ-ਵੱਖ ਅਹੁਦਿਆਂ ਦੇ ਉੱਤੇ ਵੀ ਹੁੰਦੇ ਆ। ਜਦੋਂ ਵਿਧਾਇਕ ਨਹੀਂ ਤਾਂ ਹੁਣ ਉਹ MP ਆ, ਜਦੋਂ MP ਨਹੀਂ ਸੀ ਤਾਂ ਉਹ ਵਿਧਾਇਕ ਸੀ, ਮੰਤਰੀ ਵੀ ਹੁੰਦੇ ਸੀਗੇ। ਪਰ ਦੂਜੀ ਗੱਲ ਇਹ ਆ ਵੀ ਜਿਹੜੇ ਰਾਜਾ ਵੜਿੰਗ ਨੇ ਉਹਨਾਂ ਦੀ ਥਾਂ ਦੇ ਉੱਤੇ ਪ੍ਰਧਾਨ ਕੌਣ ਹੋਊਗਾ ਤੇ ਚਲੋ ਸਮਾਂ ਦੱਸੂ, ਪਰ ਅੱਜ ਉਹਨਾਂ ਨੇ ਇਹ ਗੱਲ ਕਹੀ ਹੈ ਚੰਡੀਗੜ੍ਹ ਦੇ ਵਿੱਚ ਰਾਜਾ ਵੜਿੰਗ ਨੇ ਕਿ 2027 ਦੀਆਂ ਚੋਣਾਂ ਦੇ ਵਿੱਚ 60 ਤੋਂ ਲੈ ਕੇ 70 ਨਵੇਂ ਚਿਹਰਿਆਂ ਨੂੰ ਟਿਕਟ ਦਿੱਤੀ ਜਾਊਗੀ ਜੀ।
ਅੱਛਾ ਟਹਿਣਾ ਜੀ, ਜਿਹੜੀ ਭਾਰਤ ਦੀ ਸਰਕਾਰ ਦੀ ਕੀ ਪਾਲਿਸੀ ਹੈ ਅਸ਼ਲੀਲ ਕੰਟੈਂਟ ਬਾਰੇ, ਹੁਣ ਕੋਈ ਤਬਦੀਲੀ ਆ ਰਹੀ ਹੈ?
ਹਾਂ ਦੇਖੋ ਜੀ, ਪਿਛਲੇ ਨਾ ਕੁਝ ਕੁ ਸਮੇਂ ਤੋਂ ਜਿਹੜੇ YouTube ਦੇ ਉੱਤੇ ਕੰਟੈਂਟ ਪਾਉਂਦੇ ਆ, ਜਿਹੜੇ ਰਿਐਲਿਟੀ ਸ਼ੋਅ ਚੱਲਦੇ ਆ TV ਚੈਨਲਾਂ ਦੇ ਉੱਤੇ, ਉਹ ਕੋਈ ਗੰਦੀ ਇੱਕ ਤਾਂ ਹੁੰਦੀ ਵੀ ਚਲੋ ਆਪਾਂ ਦੋ ਅਰਥੀ ਗੱਲ ਕਰਦੇ, ਹੁਣ ਤਾਂ ਨੰਗੇ ਅੰਗਾਂ ਦੇ ਨਾਂ ਲੈ ਲੈ ਕੇ ਗੰਦ ਬਕਣ ਲੱਗ ਪਏ ਆ। ਜਿਨ੍ਹਾਂ ਨੂੰ ਆਪਾਂ ਵੱਡੇ ਯੂਟਿਊਬਰ ਕਹਿੰਦੇ ਆ, ਉਹ ਜਿਸ ਕਿਸਮ ਦਾ ਬਕਵਾਸ ਕਰਦੇ ਆ ਉਹਦੇ ਉੱਤੇ ਹੈਰਾਨੀ ਵੀ ਹੁੰਦੀ, ਦੁੱਖ ਵੀ ਹੁੰਦਾ। ਆ ਜਿਹੜਾ ਹੁਣ ਰਣਵੀਰ ਇਲਾਹਾਬਾਦੀ ਤੇ ਦੋ ਤਿੰਨ ਸਮੇਂ ਰਾਣਾ ਤੇ ਕੁਝ ਹੋਰਾਂ ਦੇ ਉੱਤੇ ਤੇ ਵਿਵਾਦ ਪੈਦਾ ਹੋਇਆ, ਕਈਆਂ ਤੇ ਪਰਚਾ ਵੀ ਹੋਇਆ, ਉਹ ਅਸ਼ਲੀਲ ਕੰਟੈਂਟ ਦੇ ਮਾਮਲੇ ਦੇ ਉੱਤੇ ਹੀ ਆ। ਹੁਣ ਉਹਨਾਂ ਦੇ ਬੰਦਿਆਂ ਦੇ ਵੱਲੋਂ ਜ਼ਮਾਨਤਾਂ ਅਪਲਾਈ ਕੀਤੀਆਂ ਗਈਆਂ। ਕਿਸੇ ਨੇ ਗੱਲ ਕਹੀ ਹੈ ਜੀ ਕਿ ਮੈਂ ਆਪਦਾ ਕੰਟੈਂਟ ਹਟਾ ਲਿਆ YouTube ਦੇ ਉੱਤੋਂ, ਤੇ ਪਤਾ ਲੱਗਾ ਵੀ ਕੇਂਦਰ ਦੇ ਸਰਕਾਰ ਦੇ ਵੱਲੋਂ OTT ਦੇ ਲਈ ਗਾਈਡਲਾਈਨ ਜਾਰੀ ਕੀਤੀਆਂ ਗਈਆਂ। OTT platform ਨੂੰ ਸਖਤੀ ਨਾਲ ਇਹਨਾਂ ਦਾ ਪਾਲਣ ਕਰਨ ਵਾਸਤੇ ਕਿਹਾ ਗਿਆ। ਅਸ਼ਲੀਲ ਸਮੱਗਰੀ ਦੇ ਉੱਤੇ ਕਾਰਵਾਈ ਹੋਊਗੀ, ਇਹ ਵੀ ਗੱਲ ਕਹੀ ਗਈ ਹੈ। ਸੋ ਸੰਭਲ ਕੇ ਬੋਲਣਾ ਚਾਹੀਦਾ, ਤੋਲ ਕੇ ਬੋਲਣਾ ਚਾਹੀਦਾ ਤੇ ਗੰਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਲੱਚਰਤਾ ਨਹੀਂ ਫੈਲਾਉਣੀ ਚਾਹੀਦੀ, ਸਭ ਦਾ ਕੰਮ ਹੋਣਾ ਚਾਹੀਦਾ ਜੀ।
ਪੰਜਾਬ 'ਚ ਫਿਰ ਠੰਡ ਹੋ ਗਈ ਜੀ, ਕਹਿੰਦੇ ਗੜੇ ਪੈ ਗਏ, ਬਾਰਿਸ਼ ਬਹੁਤ ਹੋਈ ਹੈ।
ਅੱਜ ਤਾਂ ਬੜੇ ਗੜੇ ਪਏ ਜੀ, ਜਲੰਧਰ ਦੇ ਵਿੱਚ ਵੀ ਗੜੇ ਇੰਨੇ ਪਏ ਵੀ ਭਾਈ ਜਿਹੜੀ ਸੜਕ ਆ ਉਹ ਚਿੱਟੀ ਚਿੱਟੀ ਦਿਸਣ ਲੱਗ ਪਈ। ਜੇ ਐਂ ਲੱਗਦਾ ਸੀ ਵੀ ਜਿਵੇਂ ਜਲੰਧਰ ਦੀਆਂ ਟੋਰਾਂਟੋ ਦੀਆਂ ਸੜਕਾਂ ਇਹ। ਇੱਧਰ ਸ਼ੁਤਰਾਣੇ ਦੀ ਗੱਲ ਕਰੀਏ, ਪਟਿਆਲੇ ਵੱਲ ਬਿਆਸ ਦੀ ਗੱਲ ਕਰੀਏ, ਬਿਲਕੁਲ ਚਿੱਟੀਆਂ ਸੜਕਾਂ ਹੋ ਗਈਆਂ, ਚਿੱਟੀਆਂ ਛੱਤਾਂ ਹੋ ਗਈਆਂ, ਚਿੱਟੇ ਵਾਹਣ ਹੋ ਗਏ, ਕਿਉਂਕਿ ਉੱਥੇ ਗੜੇ ਬੜੇ ਪਏ ਆ। ਤੇ ਪੂਰੇ ਪੰਜਾਬ ਦੇ ਵਿੱਚ ਮੀਂਹ ਕਾਫੀ ਪੈ ਗਿਆ ਤੇ ਆਉਂਦੇ 24 ਘੰਟਿਆਂ ਦੇ ਵਿੱਚ ਹੋਰ ਮੀਂਹ ਪੈਣ ਦੀ ਆਸ ਹੈ ਜੀ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬੜੇ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।
Red FM.